ਗਾਣਾ ਵੱਜੂਗਾ ਤੇ ਫਿਰ
ਉਹ ਅਸੀਂ ਟ੍ਰਿਬਿਊਟ ਦਿੱਤਾ ਜੀ ਬਾਈ ਨੂੰ ਕਿ ਐਨ ਟਾਈਮ ਦੇ ਉੱਤੇ ਫਿਲਮ ਆ ਰਹੀ ਹੈ ਤਾਂ ਬਾਈ ਨੂੰ ਟ੍ਰਿਬਿਊਟ ਦੇਣਾ ਬਣਦਾ, ਦਿਲੀ ਇੱਛਾ ਸੀਗੀ ਸਾਡੀ, ਕਿਉਂਕਿ ਅਸੀਂ ਜਦੋਂ ਡਾਕੂ ਦਾ ਮੁੰਡਾ 2 ਆਈ ਸੀ, ਪਹਿਲੀ ਤੋਂ ਹੀ ਬਾਈ ਜੁੜਿਆ ਹੋਇਆ, ਨਾਲ ਜੁੜਿਆ ਹੋਇਆ ਸੀਗਾ, ਤਾਂ 2 ਦੇ ਵਿੱਚ ਵੀ ਅਸੀਂ ਕੋਸ਼ਿਸ਼ ਕੀਤੀ ਸੀ ਕਿ ਬਾਈ ਦਾ ਗਾਣਾ ਲਈਏ। That time ਬਾਈ ਬਾਹਰ ਸੀਗਾ ਤਾਂ ਹੋ ਨਹੀਂ ਸਕਿਆ।
ਖਿਆਲਾ ਸਾਹਿਬ, ਸਾਡੇ ਜਿੰਨੇ ਵੀ ਸਰਪੰਚ ਆ, ਜਗਦੀਪ ਸਰਪੰਚ ਜੀ, ਜਿੰਨੇ ਆਏ ਆ, ਮੈਂ ਨਾਂ ਸਾਰਿਆਂ ਦੇ ਨਹੀਂ ਲੈ ਸਕਦਾ। ਸਾਡੇ
ਇਹਨਾਂ ਦਿਲਾਂ ਦੇ ਵਿੱਚ ਹੀ ਰਹਿੰਦਾ।
ਚੰਗਾ ਨਹੀਂ ਲੱਗਦਾ ਸੀ ਕਿ ਉਹ ਇਲਾਕੇ ਲਈ ਕੁਝ ਕਰਨਾ ਚਾਹੁੰਦਾ ਹੈ, ਪੰਜਾਬ ਲਈ ਕੁਝ ਕਰਨਾ ਚਾਹੁੰਦਾ ਹੈ, ਇਸ ਦੇਸ਼ ਲਈ ਕੁਝ ਕਰਨਾ ਚਾਹੁੰਦਾ ਹੈ। ਉਹਨਾਂ ਸ਼ਕਤੀਆਂ ਨੇ ਸਾਡੇ ਕੋਲ ਸੰਗਤ ਜੀ, ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਅੱਜ ਸਾਰੀ ਹੀ ਸੰਗਤ, ਤੁਸੀਂ ਅੱਜ ਸਾਰੇ ਹੀ
ਸਾਰੀ ਸੰਗਤ ਦਾ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼੍ਰੀ ਗੁਰੂ ਗ੍ਰੰਥ
ਆਉਣ ਵਾਲੇ ਬੜੇ ਦੂਰ ਦੁਰਾਡਿਆਂ ਤੋਂ ਪਹੁੰਚੇ ਹੋ, ਸਾਰੀ ਸੰਗਤ ਦਾ ਧੰਨਵਾਦ। ਸਤਿਕਾਰਯੋਗ ਵੀਰ ਭਾਈ ਸ਼ੁਭਦੀਪ ਸਿੰਘ ਜੀ ਸਿੱਧੂ ਮੂਸੇਵਾਲਾ, ਜਿਨ੍ਹਾਂ ਦੀ ਅਸੀਂ ਵਾਹਿਗੁਰੂ ਜੀ ਕੀ ਫਤਿਹ। ਸੋ ਕੋਟਾਨ ਕੋਟ ਸ਼ੁਕਰ ਧੰਨਵਾਦ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦਾ, ਸੋ ਜਿਨ੍ਹਾਂ ਦੀ ਅਸੀਂ ਹਜ਼ੂਰੀ ਦੇ ਵਿੱਚ ਸੰਤਾਂ ਭਰਵਾਸਾ ਤੇਰਾ, ਨਾਨਕ ਪ੍ਰਭ ਸ਼ਰਣਾਈ। ਜਿਸਨੂੰ ਬਖਸ਼
ਤੱਤੀ ਤੱਤੀ ਤਵੀ। ਗੁਰਮਤਿ ਰਾਮੇ ਨਾਮ ਵਸਾਈ।
ਨਫ਼ਰਤ ਦੀ ਹੱਦ ਕਿਸ ਤੱਕ ਹੈ, ਇੱਕ ਲੋਕ ਕਿੱਥੋਂ ਤੱਕ ਜਾਂਦੇ ਨੇ। ਪੁੱਤ ਨੂੰ ਮਾਰ ਦਿੱਤਾ, ਅਸੀਂ ਜਰ ਲਿਆ, ਅਸੀਂ ਸਮਝ ਲਿਆ, ਅਕਾਲ ਪੁਰਖ ਦਾ ਭਾਣਾ ਮੰਨ ਲਿਆ। ਉਸ ਤੋਂ ਬਾਅਦ ਜਿਹੜਾ ਨਵਾਂ ਬੱਚਾ ਵੀ ਜਨਮ ਲੈਂਦਾ, ਮੈਨੂੰ ਅਫਸਰ ਮਿਲਦੇ ਨੇ, ਪਰ ਉਹ ਆਪਦੀ ਮਜਬੂਰੀ ਦੱਸ ਕੇ ਅੱਖਾਂ 'ਚ ਹੰਝੂ ਲੈ ਕੇ ਗੱਲ ਬਿਆਨ ਕਰਦਾ ਕਿ ਸਰਕਾਰ ਕਹਿੰਦੀ ਹੈ ਸ਼ਰਾਰਤ ਕਰੋ। ਸਾਡਾ ਮਰਨਾ ਵੀ ਸਰਕਾਰ ਦੇ ਧਿਆਨ 'ਚ, ਸਾਡਾ ਜੰਮਣਾ ਵੀ ਸਰਕਾਰ ਦੇ ਧਿਆਨ ਦੇ ਵਿੱਚ। ਇਹ ਗੱਲ ਪੰਜਾਬੀਓ ਤੁਹਾਨੂੰ ਆਪਦੇ ਦਿਮਾਗ ਦੇ ਵਿੱਚ ਗੱਲ ਭਰਨੀ ਪਊਗੀ। ਮੈਂ ਪਰਸੋਂ ਵੀ ਦੱਸਿਆ ਸੀ, ਸਾਡੇ ਨੂੰ ਪੰਜਾਬੀਆਂ ਨੂੰ, ਖਾਸ ਕਰਕੇ ਸਿੱਖਾਂ ਨੂੰ, ਜਿਸ ਤਰ੍ਹਾਂ ਸੈਂਟਰ ਗਵਰਨਮੈਂਟ ਚੁਣ ਚੁਣ ਕੇ ਨਿਸ਼ਾਨਾ ਬਣਾ ਰਹੀ ਹੈ, ਜੇ ਅਸੀਂ ਕਿਸੇ ਵੀ ਨਾ ਹੋਏ ਤਾਂ ਤੁਸੀਂ ਵੇਖ ਲਓ ਮੇਰੇ ਵਰਗੇ ਪਰਿਵਾਰਾਂ ਦੀ ਗਿਣਤੀ ਇੱਥੇ ਵੱਧਦੀ ਤੁਰੀ ਜਾਣੀ ਹੈ। ਅੱਜ ਦਾ ਸਮਾਗਮ ਮੈਂ ਪਹਿਲਗਾਮ ਦੇ ਵਿੱਚ ਜਿਹੜੇ ਸਾਡੇ ਨਿਰਦੋਸ਼ ਬੱਚੇ ਗੋਲੀਆਂ ਦੇ ਨਾਲ ਭੁੰਨੇ, ਅੱਜ ਦਾ ਸਮਾਗਮ ਜਿਹੜਾ ਗੋਨਿਆਣੇ ਦਾ ਨਜਾਇਜ਼ ਪੁਲਿਸ ਦੇ ਤਸ਼ੱਦਦ ਦੇ ਨਾਲ ਸ਼ਹੀਦ ਹੋਇਆ ਬੱਚਾ, ਹਰ ਉਸ ਸ਼ਹੀਦ ਕਹੂੰਗਾ ਮੈਂ ਉਹਨਾਂ ਬੱਚਿਆਂ ਨੂੰ ਜਿਨ੍ਹਾਂ ਦਾ ਬਿਨਾਂ ਕਸੂਰ ਤੋਂ ਤੁਸੀਂ ਕਤਲ ਕਰ ਦਿੰਦੇ ਹੋ, ਉਹਨਾਂ ਦੇ ਨਾਲ ਖੜਨ ਦਾ ਮੈਂ ਪ੍ਰਣ ਵੀ ਕਰਦਾ। ਔਰ ਤੁਸੀਂ ਥੋੜਾ ਜਿਹਾ ਘਬਰਾ ਜਾਂਦੇ ਹੋ, ਆਪਣੇ ਫੋਲੋਅਰ ਘਟ ਗਏ ਜੀ। ਮੈਂ ਤੁਹਾਨੂੰ ਇੱਕ ਗੱਲ ਕਹਿਣਾ, ਬਾਹਲਿਆਂ ਨਾਲੋਂ ਥੋੜੇ ਚੰਗੇ ਪਰ ਸਟੈਡੀ ਹੋਣੇ ਚਾਹੀਦੇ। ਗਿਣਤੀ ਮੇਰੇ ਪੁੱਤ ਦੇ ਮਗਰ ਬਹੁਤ ਵੱਡੀ ਸੀ, ਨਾਲੇ ਬਹੁਤ ਥੋੜੇ ਨੇ ਜਿਹੜੇ ਤੁਹਾਡੇ ਵਿੱਚ ਬੈਠੇ ਆ। ਪਰਵਾਹ ਨਾ ਕਰਿਆ ਕਰੋ, ਜਿਹੜੀ ਗੱਲ ਆਪਣੇ ਮਨ ਦੇ ਵਿੱਚ ਹੈ, ਜਦ ਤੱਕ ਇਹੋ ਜਿਹੀਆਂ ਸਰਕਾਰਾਂ ਦਾ ਆਪਾਂ ਵਿਰੋਧ ਕਰਾਂਗੇ, ਦੇਖੋ ਕੰਮ ਥੋੜੇ ਲਟਕਦੇ ਤਾਂ ਹੁੰਦੇ ਹੀ ਹੈ, ਇਹ ਹੁੰਦਾ ਹੀ ਹੈ, ਤੇ ਆਪਣਾ ਇਰਾਦਾ ਨਹੀਂ ਛੋਟਾ ਕਰ ਸਕਦੇ। ਕਈ ਲੋਕ ਮੈਨੂੰ, ਠੀਕ ਹੈ ਭਾਈ, ਫਿਰ ਜਾਈਏ ਕਿੱਥੇ? ਜਦੋਂ ਕੋਈ ਨਾ ਸੁਣੇ ਕਿਸੇ ਦਰ ਤੇ ਤਾਂ ਜਾਵਾਂਗੇ। ਕਿਤੋਂ ਤੁਸੀਂ ਐਪਲੀਕੇਸ਼ਨ ਦਿੰਦੇ ਆ, ਸਾਡੀ ਹਰੇਕ ਪੁਲਿਸ ਕੋਲੇ ਜਿਹੜੀ ਕੰਪਲੇਂਟ ਪਈ ਹੈ ਉਹ ਉੱਥੇ ਦੀ ਉੱਥੇ ਪਈ ਹੈ। ਮੈਂ ਤੁਹਾਨੂੰ 3 ਸਾਲਾਂ ਦਾ ਜਿਹੜਾ ਸੰਤਾਪ ਦੱਸਣ ਲੱਗਿਆ, ਤੁਹਾਨੂੰ ਸਾਰਿਆਂ ਨੂੰ ਪਤਾ ਲਾਰੈਂਸ ਨੇ ਸਰਕਾਰ ਨੇ ਸਸਪੈਂਡ ਕਰਤਾ।
12 ਤੋਂ 15 ਮਿਲੀਅਨ ਦੇ ਕਰੀਬ ਉਹ ਜਿਹੜੀ ਵੀਡੀਓ ਚੱਲ ਗਈ ਹੈ, ਪਰੰਤੂ ਮੇਰੇ ਪੁੱਤ ਦਾ ਗਾਣਾ 24 ਘੰਟੇ ਚੱਲਿਆ। ਮੇਰੇ ਪੁੱਤ ਦਾ ਗਾਣਾ ਕੀ ਕਹਿੰਦਾ ਸੀ? ਉਹ ਪੰਜਾਬੀਆਂ ਦੇ ਸੱਚ ਇਹਨਾਂ ਨੂੰ ਇੰਨਾ ਕੌੜਾ ਲੱਗਦਾ ਹੈ ਕਿ ਇੰਨੀ ਜ਼ਬਰਦਸਤੀ ਉਹ ਗਾਣਾ ਬੈਨ ਕੀਤਾ। ਸਾਡੀ ਹਰ ਗੱਲ ਦੇ ਉੱਤੇ ਇਹਨਾਂ ਦਾ ਚੈੱਕ ਹੈ। ਮੇਰੇ ਘਰੇ ਕੰਮ ਕਰਨ ਵਾਲੇ ਬੰਦੇ ਦਾ ਫੋਨ ਵੀ ਜਿਹੜਾ ਸਰਵੇ ਚ ਲੱਗਿਆ ਹੋਇਆ। ਕੀ ਯਾਰ ਅਸੀਂ ਕੋਈ ਬਾਗੀ ਆ? ਮੈਂ ਸਾਰਿਆਂ ਦੇ ਚਰਨੀਂ ਹੱਥ ਲਾਏ ਜਾ ਕੇ ਓਏ, ਮੈਂ ਦੇਸ਼ ਦੇ ਗ੍ਰਹਿ ਮੰਤਰੀ ਦੇ ਕੋਲੇ ਜਾ ਕੇ ਗਿੜਗੜਾਇਆ ਔਰ ਇਹਨਾਂ ਦਾ ਹੁਕਮ ਸੀ, ਮੈਂ ਪੁੱਤ ਦੇ ਫੁੱਲ ਚੁੱਕ ਕੇ ਘਰੋਂ ਗਿਆ, ਕਹਿੰਦਾ ਸਿਸਟਮ ਦਾ ਹਿੱਸਾ ਬਣੋ। ਪਰ ਮੈਨੂੰ ਦੱਸੋ, ਜਦੋਂ ਲੀਡਰ ਸਿਸਟਮ ਦਾ ਹਿੱਸਾ ਮੇਰੇ ਪੁੱਤ ਦੀਆਂ ਅਸਥੀਆਂ ਨੂੰ ਬਣਾਉਂਦੇ ਆ, ਤਾਂ ਜੇ ਫਿਰ ਮੈਂ ਦਰ ਦਰ ਜਾ ਕੇ ਲੋਕਾਂ ਤੋਂ ਭੀਖ ਮੰਗੂੰਗਾ ਵੋਟਾਂ ਦੀ, ਤਾਂ ਫਿਰ ਮੈਂ ਕੀ ਗਲਤ ਕਰਦਾ? ਇਹ ਕਾਲੀ ਬੋਲੀ ਸਰਕਾਰ ਗੱਲ ਨਹੀਂ ਸੁਣਦੀ। ਅਸੀਂ ਮੀਂਹ ਵੀ ਜਾ ਕੇ ਵਿਧਾਨ ਸਭਾ ਦੇ ਵਿੱਚ ਵੀ ਜਾ ਕੇ ਬੈਠ ਗਏ। 25 ਫੁੱਟ ਦੀ ਦੂਰੀ ਤੇ ਬੈਠਾ ਭਗਵੰਤ ਮਾਨ। ਮੈਨੂੰ ਵੀ ਇੱਕ ਗੱਲ ਦੀ ਗਲਤਫਹਿਮੀ ਸੀ ਵੀ ਕਲਾਕਾਰ ਬਹੁਤ ਐਮਐਲਏ ਬਣੇ ਐਤਕੀ। ਕਲਾਕਾਰ ਤਾਂ ਤੇਰੇ ਪੁੱਤ ਕਰ ਕਰਦੇ, ਉਹ ਤਾਂ ਆ ਕੇ ਪੁੱਛਣਗੇ, ਬਾਪੂ ਤੂੰ ਇੱਥੇ ਕਦੋਂ ਬੈਠਾ, ਤੇਰੀ ਗੱਲ ਕਰਾਂਗੇ। ਕਲਾਕਾਰਾਂ ਨੇ ਫਤਿਹ ਬੁਲਾਉਣ ਦੀ ਕੋਸ਼ਿਸ਼ ਨਹੀਂ ਕੀਤੀ, ਅੱਖ ਚੁਰਾ ਕੇ ਪਰਾਂ ਦੀ ਲੰਘ ਗਏ। ਜਦੋਂ ਜਦੋਂ ਵਕਤ ਪੈਂਦਾ ਉਦੋਂ ਵਿਰਲੇ ਹੀ ਖੜਦੇ ਆ। ਸੌਖਿਆਂ ਕੋਲੇ ਜਦੋਂ ਲਗਜ਼ਰੀ ਸਹੂਲਤਾਂ 5 ਸਟਾਰ ਹੋਟਲਾਂ ਦੀਆਂ ਮੰਗਣੀਆਂ ਸੀ, ਬੜਿਆਂ ਨੇ ਸੀਟਾਂ ਮੱਲੀਆਂ ਸੀ। ਕੱਲੇ ਕੱਲੇ ਕਰਕੇ ਕੁਛ ਤਾਂ ਪੁੱਤ ਨਹੀਂ ਤਾਰਤੇ ਸੀ ਜਿਉਂਦੇ ਨੇ, ਰਹਿੰਦੇ ਖੂੰਹਦੇ ਸੀ ਜਿਹੜੇ ਮੈਂ ਤਾਰੇ ਨੇ। ਇਹਦੇ ਸੰਬੰਧ ਦੇ ਵਿੱਚ ਤੁਹਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਵੀ ਦੇਵਾਂਗੇ ਹੋਰ ਜਾਣਕਾਰੀ, ਪਰੰਤੂ ਅੱਜ ਮੈਂ ਜਿਹੜੀ ਗੱਲ ਆ, ਜਿਹੜੇ ਮੇਰਾ ਜਸਟਿਸ ਨੂੰ ਲੈ ਕੇ, ਪੁੱਤ ਦੀ ਆਤਮਾ ਦੀ ਸ਼ਾਂਤੀ ਨੂੰ ਲੈ ਕੇ ਮੈਂ ਉਹੀ ਗੱਲਾਂ ਕਰਨੀ, ਇਸ ਦੇ ਘੇਰੇ ਚੋਂ ਬਾਹਰ ਨਹੀਂ ਜਾਣਾ। ਇੰਨਾ ਧੱਕਾ ਤਾਂ ਕਦੇ ਕੋਈ ਗੁਲਾਮੀ ਵਾਲੇ ਅੰਗਰੇਜ਼ਾਂ ਨੇ ਸਰਕਾਰ ਕਰਦੀ ਹੈ। ਸਾਡੇ ਇੰਨਾ ਸਸਤਾ ਹੋ ਗਿਆ, ਇੱਕ ਕਾਰ ਪਾਰਕ ਕਰਨ ਦੇ ਪਿੱਛੇ ਯਾਰ ਤੁਸੀਂ ਕਤਲ ਕਰ ਦਿੰਦੇ ਹੋ। ਇਹ ਸਰਕਾਰਾਂ ਕਿਉਂ ਨਹੀਂ ਕਤਲ ਦੇ ਸਜ਼ਾ ਜਿਹੜੀ ਉਹਨੂੰ ਸਖਤ, ਇੱਕ 300 4 ਸਾਲਾਂ ਬਾਅਦ ਉਹਦੀ ਜ਼ਮਾਨਤ ਹੋ ਜਾਂਦੀ ਹੈ, ਮੁੜ ਕੇ ਅਗਲਾ ਅੰਦਰ ਨਹੀਂ ਜਾਂਦਾ। ਕੀ ਯਾਰ ਇਹ ਕਿਸੇ ਦਾ ਘਰ ਦਾ ਬੇੜਾ ਮੂਧਾ ਵੱਜ ਗਿਆ, ਇਹਦੀ ਸਜ਼ਾ ਇੰਨੀ ਹੈ ਵੀ 4 ਸਾਲਾਂ ਚ ਅੱਤਵਾਦੀ ਅੰਦਰ ਬੈਠੇ ਹੱਸਦੇ। ਮੈਂ ਜਦੋਂ ਕੋਰਟ ਦੇ ਵਿੱਚ ਜਾਂਦਾ, ਸਾਡੀ ਹਾਲਤ ਵੇਖ ਕੇ ਜਦੋਂ ਆਉਂਦੇ ਨਾ ਪੇਸ਼ੀਆਂ ਦੇ ਉੱਤੇ, ਹੱਸਦੇ ਆ, ਮੁਸ਼ਕਰੀਆਂ ਮਾਰਦੇ, ਕੂਹਣੀਆਂ ਮਾਰਦੇ ਇੱਕ ਦੂਸਰੇ ਨੂੰ। ਬੜਾ ਔਖਾ ਹੈ ਜਿੰਨਾ ਅਸੀਂ ਹੁਣ ਜਲੀਲ ਹੁੰਦੇ ਹਾਂ ਚਾਰ ਚੁਫੇਰੇ। ਪਰ ਮੈਨੂੰ ਇਸ ਗੱਲ ਦਾ ਉਲਾਂਭਾ ਨਹੀਂ ਪਰਮਾਤਮਾ ਤੇ, ਕਿਉਂਕਿ ਮੈਂ ਬੱਚਾ ਹੀ ਜਲੀਲ ਹੋਣ ਖਾਤਰ ਹੈ। ਮਾੜਾ ਜਿਹੀ ਕੋਈ ਗਲਤੀ ਪੋਲੀਟੀਕਲ ਕਰਦੇ ਆ, ਕੋਈ ਹੋਰ ਕਰਦੇ ਆ, ਚਾਰ ਬੰਦੇ ਇਕੱਠੇ ਕਰਦੇ ਆ, ਧੜਾ ਧੜ ਕਮੈਂਟ ਦੇ ਵਿੱਚ ਗਾਲਾਂ, ਜੇ ਉਹ ਜੋ ਬਕਿਆ ਜਾਂਦਾ ਉਹ ਬਕਦੇ ਆ। ਮੈਂ ਕਹਿੰਦਾ ਮੈਨੂੰ ਕਿਸੇ ਗੱਲ ਦੀ ਕੋਈ, ਮੈਂ ਜਿੱਦਾਂ ਸੋਚਿਆ ਪੁੱਤ ਦਾ ਇਨਸਾਫ ਦੇਰ ਸਹੀ ਪਰ ਲੈ ਕੇ ਕਿਸੇ ਤਰੀਕੇ ਜਿੱਥੇ ਕਿਤੇ ਵੀ ਦਰ ਤੇ ਜਾ ਕੇ ਅਲਖ ਜਗਾਉਣੀ ਪਈ। ਔਰ ਤੁਹਾਡਾ ਮਿਲਣਾ ਚਾਹੀਦਾ ਹੈ ਔਰ ਅੱਜ ਤੱਕ ਤੁਸੀਂ ਦਿੱਤਾ ਵੀ ਹੈ। ਮੇਰਾ ਸਿਹਰਾ ਜਿਹੜਾ ਤੁਹਾਡੇ, ਤੁਸੀਂ ਦੂਰੋਂ ਨੇੜੋਂ, ਮੇਰਾ ਖਿਆਲ ਇੱਥੇ ਮਹਾਰਾਸ਼ਟਰ ਤੋਂ ਵੀ ਜਵਾਬ, ਬਹੁਤ ਵੱਡੀ ਗੱਲ ਹੈ। ਤੁਸੀਂ ਆਪਦੇ ਭਰਾ ਨੂੰ ਇੰਨਾ ਪਿਆਰ ਕਰਦੇ ਹੋ, ਫਿਰ ਵੀ ਪ੍ਰਬੰਧ ਦੇ ਵਿੱਚ ਕੋਈ ਸਾਡੇ ਤੋਂ ਕਮੀ ਪੇਸ਼ੀ ਰਹਿ ਗਈ ਹੋਵੇ ਕਿਸੇ ਗੱਲ ਦੀ, ਕਿਉਂਕਿ ਜਦੋਂ ਇਕੱਠ ਜ਼ਿਆਦਾ ਹੋ ਜਾਂਦਾ, ਕਈ ਵਾਰੀ ਮਜਬੂਰੀ ਹੋ ਜਾਂਦੀ ਹੈ, ਤਾਂ ਸਾਨੂੰ ਮਾਫ।
ਪੂਰਾ ਨਹੀਂ ਹੋ ਸਕਦਾ, ਸਾਡੇ ਦਿਲਾਂ 'ਚ ਵੱਸਦਾ ਬਾਈ। ਸੋ ਕਈ ਵਾਰ ਕਈ ਰੁਝੇਵੇਂ ਹੁੰਦੇ ਨੇ ਲੋਕਾਂ ਦੇ, ਹਨਾ। ਸੋ ਸਾਨੂੰ ਟਾਈਮ ਮਿਲਿਆ ਜੀ, ਤਾਂ ਮੇਰੀ ਬੜੀ ਇੱਛਾ ਸੀ ਆਉਣ ਦੀ, ਤਾਂ ਅਸੀਂ ਦੇਖੋ, ਮਿਲਣਾ ਚਾਹੀਦਾ ਇਨਸਾਫ ਜੀ, ਜ਼ਰੂਰ ਮਿਲਣਾ ਚਾਹੀਦਾ। ਕਿਸੇ ਦਾ ਪੁੱਤ ਗਿਆ ਤਾਂ ਉਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ, ਉਹਨਾਂ ਦੇ ਗਲ 'ਚ ਠੰਡ ਪੈਣੀ ਚਾਹੀਦੀ।
ਬਾਈ ਜੀ, ਡਾਕੂਆਂ ਦਾ ਮੁੰਡਾ 3 ਦੇ ਵਿੱਚ ਫੇਰ ਸਿੱਧੂ ਦਾ ਗਾਣਾ ਵੱਜੂਗਾ ਤੇ ਫਿਰ
Thank you. ਉਹ ਅਸੀਂ ਟ੍ਰਿਬਿਊਟ ਦਿੱਤਾ ਜੀ ਬਾਈ ਨੂੰ ਕਿ ਐਂਡ ਟਾਈਮ ਜਿੱਤੇ ਉੱਤੇ ਫਿਲਮ ਆ ਰਹੀ ਹੈ ਤਾਂ ਬਾਈ ਨੂੰ ਟ੍ਰਿਬਿਊਟ ਦੇਣਾ ਬਣਦਾ, ਦਿਲੀ ਇੱਛਾ ਸੀਗੀ ਸਾਡੀ, ਕਿਉਂਕਿ ਅਸੀਂ ਜਦੋਂ ਡਾਕੂ ਦਾ ਮੁੰਡਾ 2 ਆਈ ਸੀ, ਪਹਿਲੀ ਤੋਂ ਹੀ ਬਾਈ ਜੁੜਿਆ ਹੋਇਆ ਨਾਲ ਜੁੜਿਆ ਹੋਇਆ ਸੀਗਾ, ਤਾਂ 2 ਦੇ ਵਿੱਚ ਵੀ ਅਸੀਂ ਕੋਸ਼ਿਸ਼ ਕੀਤੀ ਸੀ ਕਿ ਬਾਈ ਦਾ ਗਾਣਾ ਲਈਏ। That time ਬਾਈ ਬਾਹਰ ਸੀਗਾ ਤਾਂ ਹੋ ਨਹੀਂ ਸਕਿਆ, ਤਾਂ ਹੁਣ ਅਸੀਂ ਬਾਈ ਨੂੰ।
ਪੂਰੀ ਕਾਇਨਾਤ।